ਨਸ਼ੇ ਨੂੰ ਰੋਕਣ ਲਈ ਬੇਸ਼ੱਕ ਦਾਅਵੇ ਕੀਤੇ ਜਾਂਦੇ ਨੇ, ਪਰ ਪੱਟੀ ਦੇ ਪਿੰਡ ਕੁੱਲਾ ਵਿਖੇ ਨੌਜਵਾਨ ਦੀ ਨਸ਼ੇ ਦਾ ਟੀਕਾ ਲਗਾਉਣ ਕਾਰਨ ਮੌਤ ਹੋ ਗਈ। ਮ੍ਰਿਤਕ ਨੌਜਵਾਨ ਮਿਹਨਤ ਮਜ਼ਦੂਰੀ ਕਰਦਾ ਸੀ। ਪਿੰਡ ਕੁੱਲਾ ਦੇ ਸਫੇਦਿਆਂ 'ਚ ਨੌਜਵਾਨ ਨਸ਼ੇ ਦੀ ਹਾਲਤ 'ਚ ਮਿਲਿਆ, ਘਰ 'ਚ ਉਸ ਦੀ ਮੌਤ ਹੋ ਗਈ। ਮੌਤ ਦਾ ਕਾਰਨ ਨਸ਼ੇ ਦੀ ਓਵਰਡੋਜ਼ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਥਾਣਾ ਮੁਖੀ ਝਿਰਮਲ ਸਿੰਘ ਨੇ ਕਿਹਾ ਕਿ ਪਰਿਵਾਰ ਵੱਲੋਂ ਪੁਲਿਸ ਨੂੰ ਕੋਈ ਸੂਚਨਾ ਨਹੀਂ ਦਿੱਤੀ ਗਈ ਅਤੇ ਨੌਜਵਾਨ ਦਾ ਅੰਤਿਮ ਸੰਸਕਾਰ ਕਰ ਦਿੱਤਾ। ਉਹਨਾਂ ਦੱਸਿਆ ਕਿ ਮੁਲਾਜ਼ਮਾਂ ਵੱਲੋਂ ਮੌਕੇ ਤੇ ਜਾ ਕੇ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਹਨ।
ਲਾਹ ਕੀਤਾ ਬਾਹਰ ਬੰਦਿਆਂ ਨੂੰ ਦੱਸਿਆ ਕਿਸੇ ਨੇ ਆ ਕੇ ਪਿੰਡ ਦੇ ਨੇ।
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਮੰਗ ਇਹ ਬਾਹਰ ਨਸ਼ਾ ਬੰਦ ਹੋਣਾ ਦੱਸਿਆ ਕਿਸੇ ਨੇ ਆ ਕੇ ਪਿੰਡ ਦੇ ਨੇ।
ਕੋਈ ਬਾਂਹ ਤੇ ਨਿਸ਼ਾਨ ਹੈਗਾ ਕੋਈ
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਸਿਰਿੰਜ ਦਾ?
ਸਰਕਾਰ ਤੋਂ ਮੰਗ ਇਹ ਵੀ ਨਸ਼ਾ ਬੰਦ ਹੋਣਾ ਚਾਹੀਦਾ, ਥਾਣਾ ਕੱਚਾ ਪੱਕਾ।
ਅੱਛਾ, ਕੋਈ ਬਾਂਹ ਤੇ ਨਿਸ਼ਾਨ ਹੈਗਾ ਕੋਈ
ਕੋਈ ਇਤਲਾਹ ਦਿੱਤੀ ਥਾਣੇ ਇਸ ਸੰਬੰਧੀ?
ਨਹੀਂ ਕੋਈ ਸਲਾਹ ਨਹੀਂ।
ਸਿਰਿੰਜ ਦਾ? ਅੱਛਾ, ਕੀ ਨਾਮ ਇਹਦਾ?
ਥਾਣਾ ਕੱਚਾ ਪੱਕਾ।
ਕੋਈ ਇਤਲਾਹ ਦਿੱਤੀ ਥਾਣੇ ਇਸ ਸੰਬੰਧੀ?
ਹਰਪ੍ਰੀਤ ਸਿੰਘ। ਨਹੀਂ,
ਇਹ ਕੀ ਗੱਲ, ਕਿੱਥੋਂ ਚੁੱਕ ਕੇ ਲਿਆਂਦਾ ਤੁਸੀਂ ਤੇ ਕੀ ਗੱਲ ਬਣੀ ਆ?
ਇਹ ਸਪੈਦਾ ਚ ਲਿਆਏ ਭਾਜੀ ਮੁੰਡੇ ਚੁੱਕ ਕੇ।
ਇਹ ਸਪੈਦੇ ਕਿਹੜੇ ਤੁਹਾਡੇ ਪਿੰਡ ਦੇ ਲਾਗੇ ਆ?
ਹਾਂਜੀ, ਪੰਜਾਹ ਕਿੱਲੇ।
ਅੱਛਾ, ਪੰਜਾਹ ਕਿੱਲੇ ਸਪੈਦੇ।
ਹਾਂਜੀ,
ਕੱਲ ਗਿਆ ਸੀ ਘਰੋਂ ਰਾਤੀ?
ਰਾਤ ਕੇ ਗਿਆ।
ਅੱਛਾ, ਤੇ ਫੇਰ
ਇਹ ਮੁੰਡੇ ਲੈ, ਮੈਂ ਤੇ ਕੰਮ ਤੇ ਗਿਆ, ਕੰਮ ਤੋਂ ਆਇਆ।
ਫੇਰ ਲੱਭਾ ਨਹੀਂ?
ਲੱਭਾ ਮੁੜ ਕੇ ਨੇਰੀ ਲਿਆਏ ਗਏ ਲੱਭ ਕੇ।
ਅੱਛਾ, ਤੇ ਕੀ ਇਹ ਨਸ਼ਾ ਨੁਸ਼ਾ ਵੱਧ ਕਰ ਲਿਆ ਫਿਰ?
ਹੂੰ
ਨਸ਼ੇ ਦੀ ਓਵਰਡੋਜ਼ ਕੋਈ ਲਈ?
ਆਹ ਇਹੋ ਕਿਤੇ ਕਰ ਲੈਣਾ ਵੱਧ ਘੱਟ ਹੀ।
ਅੱਗੇ ਵੀ ਚੋਰੀ ਛਿੱਪੇ ਕਰ ਲੈਂਦਾ ਸੀ?
ਅੱਗੇ ਕਰ ਲੈਂਦਾ ਕੰਮ ਧੰਦੇ ਚੱਲ ਜਾਂਦੇ ਆ ਤੇ ਇੱਕ ਮਤਲਬ ਦਿਹਾੜੀ ਪਿਛਲਾ ਹੀ ਲੈਣਾ ਤੇ ਕੀ ਇਹਦਾ ਕੀ ਕਰਦੇ ਫਿਰਦੇ ਇਹ।
ਅੱਛਾ ਜੀ, ਤੁਹਾਡੇ ਪਿੰਡ ਦੇ ਅੱਗੇ ਵੀ ਮੁੰਡੇ ਕੁਝ ਏਦਾਂ ਮਰ ਚੁੱਕੇ ਆ ਨਾ ਨਸ਼ੇ ਨੁਸ਼ੇ ਦੇ ਵਿੱਚ?
ਹਾਂਜੀ ਹਾਂ ਹਾਂਜੀ ਹਾਂਜੀ ਪੰਜ ਚਾਰ ਮਰੇ
ਕਿੰਨੇ ਕੁ ਮਰ ਗਏ ਆ?
ਆ ਕੋਈ ਚਾਰ ਪੰਜ ਲੜਕੇ ਜਿਹੜੇ ਕਿ ਇੱਥੋਂ ਸਾਡੇ ਪਿੰਡੋਂ ਗੁਜ਼ਰ ਚੁੱਕੇ ਅੱਗੇ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ ਇੱਕ ਦੇ, ਤੇ ਉਹ ਜਨਾਨੀ ਵੀ ਚਲੇ ਗਈ ਵਿਚਾਰੀ ਘਰ ਛੱਡ ਕੇ,
ਅੱਛਾ ਜੀ, ਮੈਂ ਘਰ ਵੀ ਉੱਜੜ ਗਿਆ ਉਹਦਾ।
ਘਰ ਵੀ ਉੱਜੜ ਗਿਆ, ਕੁਛ ਨਹੀਂ
ਠੀਕ ਹੈ।
ਬੱਚੇ ਹੀ ਨਿੱਕੇ।
ਪੱਲੇ ਰਿਹਾ।
ਇਹ ਮੁੰਡਾ ਅਨਮੈਰਿਡ ਸੀਗਾ?
ਹਾਂਜੀ,
ਹਾਂਜੀ,
ਤੁਸੀਂ ਹੁਣ ਕੀ ਚਾਹੁੰਦੇ ਜੇ ਕੋਈ ਸਰਕਾਰ ਪਾਸੋਂ?
ਸਰਕਾਰ ਸਰਕਾਰ ਪਾਸਿਓਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਿੰਡ ਦੇ ਉੱਤੇ ਜਿਹੜਾ ਕਿ ਨਸ਼ੇ ਦੇ ਉੱਤੇ ਕੋਈ ਕਾਬੂ ਪਾਇਆ ਜਾਵੇ।
ਬਸ।
ਤੇ ਸ਼ਿੰਗਾਰਾ ਸਿੰਘ, ਸ਼ਹੀ ਪਿੰਡ ਕੁੱਲਾ, ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਅਤੇ ਭਲਾਈ ਟਰਸਟ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ।
ਤੁਹਾਡਾ ਕੀ ਨਾਮ ਜਥੇਦਾਰ ਜੀ? ਪਿੰਡ ਕਿਹੜਾ? ਠੀਕ ਹੈ ਜੀ।
ਤੇ ਮਤਲਬ ਇਹ ਨਸ਼ੇ ਦੇ ਨਾਲ ਹੀ ਫਿਰ ਓਵਰ
ਇਹ ਨਸ਼ੇ ਦੇ ਕਾਰਨ ਹੀ, ਜਿੰਨੀਆਂ ਵੀ ਮੌਤਾਂ ਨਸ਼ੇ ਦੇ ਕਾਰਨ ਹੋਈਆਂ।
ਚਾਰ ਪੰਜ ਮੁੰਡ- ਮੌਤਾਂ ਜਿਹੜੀਆਂ ਤੁਹਾਡੇ ਪਿੰਡ 'ਚ, ਇਹ ਕੁੱਲਾ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਹੋ ਚੁੱਕੀਆਂ।
ਹਾਂਜੀ ਹਾਂਜੀ,
ਅੱਛਾ ਜੀ।
ਨਸ਼ੇ ਦੇ ਨਾਲ ਹੋਈਆਂ।
ਅਹ ਕੀ ਨਾਮ ਤੁਹਾਡਾ, ਕੀ ਨਾਮ?
ਨਸ਼ਾ ਵੀ ਚਾਚਾ
ਮੇਰਾ ਹਰਜੀਤ ਸਿੰਘ ਜੀ।
ਤੇ ਕੀ ਤੁਹਾਡਾ ਕੀ ਮੁੰਡਾ ਲੱਗਦਾ ਇਹ ਹੈਪੀ ਹਰਪ੍ਰੀਤ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ, ਇਹ ਤੁਹਾਡਾ ਕੀ ਲੱਗਦਾ ਸੀ?
ਇਹ ਭਤੀਜਾ ਲੱਗਦਾ ਸਾਡਾ ਜੀ।
ਅੱਛਾ ਜੀ, ਤੁਹਾਡਾ ਭਤੀਜਾ ਸੀ।
ਹਾਂਜੀ।
ਤੇ ਇਹ ਕਿੱਥੋਂ ਅਹ, ਮੁੜ ਕੇ ਫਿਰ ਘਰੇ ਦੱਸਣ ਤੋਂ ਬਿਨਾਂ ਚੱਲ ਗਿਆ ਤੇ ਸਪੈਦਿਆਂ ਚੋਂ ਲਿਆਂਦਾ ਚੁੱਕ ਕੇ ਜੰਗਲ ਜੰਗਲਾਤ ਮਹਿਕਮੇ 'ਚ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਕੀ ਚਾਹੁੰਦੇ ਜੇ ਸਰਕਾਰ ਪਾਸੋਂ? ਮੈਂ ਕਿ
ਅਸੀਂ ਤੇ ਇਹੋ ਹੀ ਕਹਿੰਦੇ ਆ ਜੀ, ਇਹਦੇ ਕੋਈ ਨਸ਼ੇ ਦੇ ਕੰਟਰੋਲ ਹੋ ਜੇ, ਗਾਂਹ ਪਿੰਡ ਚੋਂ ਪੈ ਤੇ ਗਾਂਹ ਹੀ
ਪਿੰਡ ਵਿੱਚੋਂ ਕੰਟਰੋਲ ਅੰਕਲ ਜੀ ਨਸ਼ੇ ਤੇ ਹੋ
ਗਾਂ ਗਾਂ ਬੱਚਾ।
ਬਚਾ ਜੇ। ਹਾਂਜੀ ਹਾਂਜੀ, ਗਾਂਹ ਚਲੋ ਇਹ ਤੇ ਹੁਣ ਜੋ ਹੋ ਗਿਆ
ਆ ਵੀ ਲੋਕਾਂ ਦੇ ਬੱਚੇ ਅਗਲਿਆਂ ਦੇ ਗਾਂਹ ਦੇ ਵੱਜਣ।
ਤੇ ਜਿਹੜਾ ਹੋ ਚੁੱਕਾ ਵਾ ਵੀਰ ਜੀ, ਉਹਦੇ ਤੋਂ ਬਾਅਦ ਵਿੱਚ ਨਾ ਕੋਈ ਹੋ ਸਕੇ ਨਵਾਂ ਫਿਰ ਸਕੇ।
ਵਾ, ਗਾਂਹ ਹੀ ਬਚ ਜੇ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਵੀਰ ਜੀ ਗੁਰਜੀਤ ਸਿੰਘ, ਭਤੀਜਾ ਆਪਣਾ ਇਹ।
ਤੁਹਾਡਾ ਭਤੀਜਾ ਇਹ ਹਰਪ੍ਰੀਤ ਮੁੰਡਾ?
ਹਾਂਜੀ, ਸਾਡਾ ਭਤੀਜਾ ਭਰਾ ਅਸੀਂ।
ਅੱਛਾ ਜੀ, ਠੀਕ ਆ।
ਹਾਂਜੀ ਹਾਂ, ਅਸੀਂ ਕਹਿੰਦੇ ਵੀ ਜਿਹੜਾ ਪਿੰਡ ਵਿੱਚ ਹੀ ਇਹ ਭੈਣ ਚੋ ਜ਼ਹਿਰ ਤਵੀਤ ਲੋਕਾਂ ਨੂੰ ਪਾਉਂਦਾ ਆ, ਉਹ ਤੇ ਕੰਟਰੋਲ ਹੋ ਜੇ।
ਇਹ ਤੁਹਾਡੇ ਪਿੰਡ ਦੇ ਵੀ ਵਿਕਰੀ ਵਿਕਰੀ ਕਰਨ ਡਏ ਕੋਈ?
ਪਿੰਡ ਵਿੱਚ ਸਰ ਜੀ ਕਿਹਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਹੈਗਾ ਵਾ।
ਅੱਛਾ ਜੀ,
ਸਰਪੰਚ ਨੂੰ ਨਹੀਂ ਪਤਾ ਕਿ ਮੈਂਬਰਾਂ ਨੂੰ ਨਹੀਂ ਪਤਾ, ਸਭ ਨੂੰ ਪਤਾ ਵਾ।
ਠੀਕ ਆ।
ਸਿਰਫ ਕੋਈ ਅੱਗੇ ਹੋ ਕੇ ਗੱਲ ਕਰਨੀ ਨਹੀਂ ਚਾਹੁੰਦਾ।
ਤੇ ਪ- ਪੁਲਿਸ ਨਹੀਂ ਕੋਈ ਕਾਰਵਾਈ ਕਰਦੀ?
ਭਾਜੀ ਅਸੀਂ ਕੁਝ ਨਹੀਂ ਇਹਦੇ ਬਾਰੇ ਕਹਿਣਾ ਚਾਹੁੰਦੇ।
ਠੀਕ ਆ।
ਹਾਂ, ਇਹ ਸਭ ਨੂੰ ਪਤਾ ਕਿੰਨੀ ਕੁ ਕਾਰਵਾਈ ਹੁੰਦੀ ਆ।
ਕਿੰਨੀ ਉਮਰ ਸੀ?
ਇਹਦੀ ਇੱਕੀ ਬਾਈ ਸਾਲ ਦੀ ਉਮਰ ਹੈ ਜੀ ਸਾਰੀ।
ਕਿਸ ਤਰ੍ਹਾਂ ਹੋਈ ਡੈਥ ਜੀ?
ਕਿੱਦਾਂ ਹੀ ਨਸ਼ੇ ਨਾਲ ਹੋਈ ਆ ਜੀ। ਨਸ਼ੇ ਤੇ ਕੰਟਰੋਲ ਨਹੀਂ ਗਾ, ਲੋਕ ਸਰਕਾਰ ਇਹਦੀ ਵੀ ਅਸੀਂ ਰੋਕ ਕੀਤੀ ਆ, ਰੋਕ ਹੋਏਗੀ ਨਹੀਂ ਨਸ਼ੇ ਦੀ। ਹਾਂਜੀ ਜੀ, ਟੀਕਾ ਲਾ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਨਸ਼ਾ?
ਸਾਨੂੰ ਜੀ ਇਸ ਤਰ੍ਹਾਂ ਬਾਹਰੋਂ ਕਿਸੇ ਨੇ ਉੱਥੇ ਡਿੱਗਾ ਪਿਆ ਵੇਖਿਆ ਤੇ ਉਹਨਾਂ ਸਾਨੂੰ ਅੱਗੇ ਦੱਸਿਆ ਜੀ।
ਕੀ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹਨੇ ਸਾਡਾ ਸਾਨੂੰ ਕੋਈ ਮੁਆਵਜ਼ਾ ਮਿਲੇ, ਚਾਹੇ ਕੋਈ ਨਸ਼ੇ ਦੇ ਕੰਟਰੋਲ ਹੋਵੇ ਕੋਈ।
ਭਰਾ ਮੇਰਾ ਜੀ।
ਕੀ ਗੱਲ ਹੋਈ ਵੀਰ ਜੀ ਇਹ?
ਵੀਰ ਜੀ, ਇਹ ਟੀਕਾ ਲਾ ਕੇ ਮਰਿਆ।
ਅੱਛਾ, ਇਹ ਕਿਦਣ ਦੀ ਗੱਲ ਹੈ ਵੀਰ?
ਹਾਂਜੀ। ਇਹ ਵੀਰ ਜੀ ਕੱਲ੍ਹ ਸ਼ਾਮਾਂ ਜੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਇਹ ਵੀਰ ਜੀ ਕੱਲ੍ਹ ਉੱਥੇ ਗਿਆ ਸੀ ਸਫੈਦਾ ਨੂੰ ਇਹ, ਤੇ ਉੱਥੇ ਇਹਨੇ ਜਾ ਕੇ ਤੇ ਲਾਇਆ ਟੀਕਾ ਟੂਕਾ ਤੇ ਉੱਥੇ ਡਿੱਗ ਪਿਆ ਇਹ।
ਅੱਛਾ। ਅੱਛਾ।
ਅਸੀਂ ਚੁੱਕ ਕੇ ਲਿਆਂਦਾ ਅੱਠ ਵਜੇ ਰਾਤ।
ਕਿੰਨੇ ਵਜੇ ਲਿਆਂਦਾ?
ਅੱਠ ਵਜੇ।
ਅੱਛਾ, ਤੇ ਕੋਈ ਹੈਗਾ ਲਾਗੇ ਸਿਰਿੰਜ ਸੁੰਜ ਪਈ ਕੋਈ?
ਹਾਂਜੀ, ਲੱਭ ਕੇ ਲਾਈਟਾਂ ਨੂੰ। ਨਹੀਂ ਵੀਰ ਜੀ, ਸਿਰਿੰਜ ਨਹੀਂ ਕੋਈ ਲੱਭੀ ਬਾਅਦ 'ਚੋਂ।
ਬਾਂਹ ਤੇ ਕੋਈ ਨਿਸ਼ਾਨ ਹੈਗਾ ਟੀਕੇ?
ਹੈਗਾ ਜੀ।
ਅੱਛਾ।
ਹਾਂਜੀ
ਕੀ ਨਾਂ ਇਹਦਾ ਵੀਰ ਦਾ ਜਿਹਦੀ ਡੈਥ ਹੋਈ ਹੈ?
ਹਾਂਜੀ, ਹਰਪ੍ਰੀਤ ਸਿੰਘ।
ਕਿੰਨੀ ਉਮਰ ਸੀ ਇਹਦੀ?
ਇਹਦੀ ਹੋ ਗਈ ਸੋਲਾਂ ਸੋਲਾਂ ਸਾਲ ਵੀਰ ਜੀ।
ਸੋਲਾਂ। ਕੋਈ ਇਤਲਾਹ ਦਿੱਤੀ ਇਸ ਸੰਬੰਧੀ ਥਾਣੇ?
ਨਹੀਂ ਵੀਰ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਤੇ ਇਹੋ ਮੰਗਦੇ ਆ ਵੀ ਸਾਨੂੰ ਇਹਦਾ ਇਨਸਾਫ ਚਾਹੀਦਾ।
ਥਾਣਾ ਕਿਹੜਾ ਪੈਂਦਾ ਤੁਹਾਨੂੰ?